ਲੈਂਦੇ ਪੰਜਾਬ ਤੋਂ ਕਿਸਾਨਾਂ ਦੇ ਬਾਰੇ ਇੱਕ ਮੰਦੀ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਕਣਕ ਦਾ ਮੋਲਾ ਜਿਹੜਾ ਉਹ ਤੇ ਸਰਕਾਰ ਵੱਲੋਂ ਇਸ ਸਾਲ ਮਿੱਥਿਆ ਨਾ ਗਿਆ ਪਰ ਲੈਂਦੇ ਪੰਜਾਬ 'ਚ ਕਣਕਾਂ ਦੀ ਵੱਡੀ ਸਮੇ 164 ਥਾਵਾਂ ਦੇ ਉੱਤੇ ਅੱਗ ਲਾ ਕੇ ਕਣਕ ਸੜਨ ਦੀ ਇੱਕ ਇਤਲਾਹ ਜਿਹੜੀ ਇਹ ਆਈ ਹੈ ਜਿੱਦੇ ਤੋਂ ਕਿਸਾਨ ਨੇ ਜਿਹੜੇ ਉਹ ਕਾਫੀ ਦੁਖੀ ਨੇ ਰੈਸਕਿਊ ਵਿਭਾਗ ਨੇ ਇਹ ਤਸਦੀਕ ਕੀਤੀ ਹੈ ਕਿ 164 ਥਾਵਾਂ ਦੇ ਉੱਤੇ ਲੱਗਣ ਵਾਲੀ ਇਸ ਅੱਗ ਦੇ ਨਾਲ ਕਣਕ ਦੀ ਪੱਕੀ ਪਕਾਈ ਔਰ ਕਈ ਥਾਂ ਤੇ ਵੱਡੀ ਵਢਾਈ ਔਰ ਕਈ ਥਾਂ ਤੇ ਤਰੇਸ਼ਰ ਲਾ ਕੇ ਕਣਕ ਇਹਦੀ ਛਾਂਟੀ ਜਿਹੜੀ ਉਹ ਚੱਲ ਰਹੀ ਸੀਗੀ ਔਰ ਇਸ ਅੱਗ ਲੱਗਣ ਤੋਂ ਬਾਅਦ ਸਭ ਕੁਝ ਸੜ ਕੇ ਸਵਾਹ ਹੋ ਗਿਆ ਔਰ ਇਹਦੇ ਨਾਲ ਕੁੱਲ 750 ਏਕੜ ਤੇ ਲੱਗੀ ਕਣਕ ਜਿਹੜੀ 750 ਏਕੜ ਦੀ ਕਣਕ ਦਾ ਢੇਰ ਜਿਹੜਾ ਉਹ ਰਾਖ ਬਣ ਗਿਆ ਹੈ ਔਰ 750 ਏਕੜ ਦਾ ਨੁਕਸਾਨ ਹੋਇਆ ਹੈ 144 ਥਾਵਾਂ ਜਿਨ੍ਹਾਂ 'ਚ ਇਹ ਅੱਗ ਲੱਗੀ ਹੈ ਉਹਦੇ 'ਚ ਸ਼ੇਖੂਪੁਰਾ ਨਨਕਾਣਾ ਸਾਹਿਬ ਖਾਨੇਵਾਲ ਮੀਆਂ ਚਾਨੂੰ ਹੱਬਸਾ ਬਾਦ ਔਰ ਇਸ ਤੋਂ ਅੱਡ ਲਿੰਦੇ ਪੰਜਾਬ ਦੇ ਹੋਰ ਬਹੁਤ ਸਾਰੇ ਜ਼ਿਲ੍ਹੇ ਨੇ ਜਿੰਨਾ ਚੋਂ ਇਹ ਖਬਰਾਂ ਸਾਹਮਣੇ ਆਈਆਂ ਕਿ ਫਸਲ ਹੈ ਜਿਹੜੀ ਉਹਨੂੰ ਅੱਗ ਲੱਗ ਗਈ ਔਰ ਉਸ ਤੋਂ ਬਾਅਦ ਅੱਗ ਬੁਝਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਇਹ ਰੈਸਕਿਊ ਦਾ ਵਿਭਾਗ ਜਦੋਂ ਤੱਕ ਆਇਆ ਉਦੋਂ ਤੱਕ ਫਸਲਾਂ ਨੇ ਜੜੀਆਂ ਉਹ ਸੜ ਗਈਆਂ ਹਾਂ ਜਦੋਂ ਰੈਸਕਿਊ ਦਾ ਵਿਭਾਗ ਆਇਆ ਤੇ ਕਈ ਫਸਲਾਂ ਜੜੀਆਂ ਉਹ ਬਚਾ ਲਈਆਂ ਗਈਆਂ ਪਰ ਉਦੋਂ ਤੱਕ ਕਈ ਦੇਹਾਂਕੜੀਆਂ ਜੜੀਆਂ ਫਸਲਾਂ ਨੇ ਜਾਂ ਕਈ ਦੇਹਾਂਕੜ ਦੇ ਏਕੜ ਨੇ ਜਿਹੜੇ ਉਹ ਸੜ ਚੁਕੇ ਸਨ ਇਹ ਕਣਕਾਂ ਨੂੰ ਅੱਗ ਲੱਗਣ ਦੀ ਜਿਹੜੀ ਵਜ੍ਹਾ ਰਿਪੋਰਟ ਕੀਤੀ ਗਈ ਹੈ ਉਹਦੇ ਵਿੱਚੋਂ ਕੁਛ ਤੇ ਟਿਊਬਲਾਂ ਦੇ ਉੱਤੇ ਜਾਂ ਮੋਟਰਾਂ ਦੇ ਉੱਤੇ ਲੱਗੇ ਟਰਾਂਸਫਾਰਮਰ ਜਿਹੜੇ ਉਹਨਾਂ ਦਾ ਸਪਾਰਕ ਹੋਣਾ ਫਿਰ ਥਰੇਸ਼ਰ ਹੈ ਜਿਹੜੀ ਉਹਦੇ ਵਿੱਚੋਂ ਕਿਤੇ ਚੰਗਿਆੜੀ ਹੈ ਜਿਹੜੀ ਉਹਦਾ ਨਿਕਲ ਕੇ ਤੇ ਇਹ ਪੈ ਜਾਣਾ ਹੋਰ ਇਸ ਤੋਂ ਅੱਡ ਹੋਰ ਕੁਝ ਵਜ੍ਹਾ ਨੇ ਜਿਹੜੀਆਂ ਉਹ ਦੱਸੀਆਂ ਗਈਆਂ ਪਰ ਖਬਰ ਇਹ ਹੈ ਕਿ ਲੰਦੇ ਪੰਜਾਬ 'ਚ ਕਣਕਾਂ ਦੀ ਵਾਢੀ ਦੌਰਾਨ 164 ਥਾਵਾਂ ਤੋਂ ਕਣਕਾਂ ਨੂੰ ਜਾਂ ਫਸਲਾਂ ਨੂੰ ਅੱਗ ਲੱਗਣ ਦੀਆਂ ਰਿਪੋਰਟਾਂ ਮਿਲੀਆਂ ਨੇ ਜਿਦੇ ਚ ਤਸਦੀਕ ਕੀਤੀ ਜਾ ਰਹੀ ਹੈ ਸਰਕਾਰੀ ਪੱਧਰ ਤੇ ਕਿ 750 ਏਕੜ ਦੀ ਇਹ ਜਿਹੜੀ ਪੈਦਾਵਾਰ ਹੈ ਜਿਹੜਾ ਝਾੜ ਹੈ ਉਹ ਬਰਬਾਦ ਹੋ ਗਿਆ